ਇੰਦਰ ਸ਼ਾਸਤਰੀ। ਤਾਂ ਉਸ ਤੋਂ ਬਾਅਦ ਇੱਕ ਹੋਰ ਜੀ ਲੱਗ ਗਈ ਤੇ ਬਹੁਤ ਸਾਰੇ ਬਾਬੇ ਜਿਹੜੇ ਸੀ ਮਾਰਕੀਟ ਦੇ ਵਿੱਚ ਆ ਗਏ, ਜਿਹੜੇ ਪਰਚਾ ਕੱਢਦੇ ਨੇ ਜਿਹੜੇ। ਇਹ ਦੇਖੋ ਜੀ, ਆਹ ਤਾਂ ਸਾਰੇ ਹੀ ਬੱਚਾ 3-4 ਸਾਲ ਦਾ ਬੱਚਾ ਹੈ। ਇਹਦੇ ਦੁਆਲੇ ਵੀ ਭੀੜ ਬਹੁਤ ਬੈਠੀ ਹੈ। 3-4, 4 ਸਾਲ ਦਾ ਜਾਂ ਵੱਧ ਤੋਂ ਵੱਧ 5 ਸਾਲ ਦਾ ਬੱਚਾ ਹੋਊਗਾ, ਛੋਟਾ ਜਿਹਾ ਬੱਚਾ। ਦੱਸੋ, ਇਹ ਵੀ ਬਾਬਾ ਬਣਾ ਰੱਖਿਆ। ਦੂਜੀ ਜਿਹੜੀ ਕਸਰ ਕੱਢ ਦਿੱਤੀ ਸੋਸ਼ਲ ਮੀਡੀਆ ਨੇ। ਜਦੋਂ ਸੋਸ਼ਲ ਮੀਡੀਆ ਤੇ ਇੱਕ ਕੋਈ ਵੀ ਇਹੋ ਜਿਹੀ ਚੀਜ਼ ਵਾਇਰਲ ਹੋ ਜਾਂਦੀ ਹੈ, ਤਾਂ ਉਹਦੀ ਦੇਖਾ ਦੇਖੀ ਫਿਰ ਜਿਹੜੇ ਹੈਗੇ ਆ ਹੋਰ ਲੋਕ ਵੀ ਉਸ ਪਾਸੇ ਜਿਹੜੇ ਹੈਗੇ ਤੁਰ ਪੈਂਦੇ ਆ। ਗੱਲ ਕਰਨ ਤੋਂ ਪਹਿਲਾਂ ਤੁਹਾਡੀ ਸਕਰੀਨ ਦੇ ਉੱਤੇ ਆਹ 1-1.5 ਮਿੰਟ ਦੀ ਵੀਡੀਓ ਦੋਸਤੋ।
आप जिस व्यक्ति को लेकर आओगे, वो निकालना है एक, ये पर्चा उसी का है। वो इसका वो बच्ची।
ਲਓ ਜੀ ਦੋਸਤੋ, ਇੱਕ ਬੱਚਾ ਹੈ, ਉਮਰ ਜ਼ਿਆਦਾ ਨਹੀਂ ਇਹਦੀ, 12-13 ਸਾਲ ਦੀ ਹੋਊਗੀ, ਔਰ ਇਹ ਇੱਕ ਬਾਬਾ ਬਣਿਆ ਹੋਇਆ ਹੈ। ਔਰ ਜਦੋਂ ਦਾ ਸਾਡੇ ਦੇਸ਼ ਦੇ ਵਿੱਚ ਇੱਕ ਉਹ ਪਰਚੀ ਵਾਲਾ ਬਾਬੇ ਦੇ ਨਾਂ ਦੇ ਨਾਲ ਮਸ਼ਹੂਰ ਹੋਇਆ ਸੀਗਾ, ਬਗੇਸ਼ਵਰ ਧਾਮ ਵਾਲਾ ਇੰਦਰ ਸ਼ਾਸਤਰੀ, ਤਾਂ ਉਸ ਤੋਂ ਬਾਅਦ ਇੱਕ ਹੋਰ ਜੀ ਲੱਗ ਗਈ ਤੇ ਬਹੁਤ ਸਾਰੇ ਬਾਬੇ ਜਿਹੜੇ ਸੀ ਮਾਰਕੀਟ ਦੇ ਵਿੱਚ ਆ ਗਏ, ਜਿਹੜੇ ਪਰਚਾ ਕੱਢਦੇ ਨੇ, ਜਿਹੜੇ ਇਹ ਦਾਅਵਾ ਕਰਦੇ ਨੇ ਕਿ ਤੁਸੀਂ ਜੋ ਤੁਹਾਡੀ ਸਮੱਸਿਆ ਹੈ ਤੇ ਜੋ ਸਮੱਸਿਆ ਲੈ ਕੇ ਤੁਸੀਂ ਇਹਨਾਂ ਕੋਲ ਆਏ ਹੋ, ਉਹ ਸਮੱਸਿਆ ਇਹਨਾਂ ਨੇ ਅਸੀਂ ਪਹਿਲੇ ਹੀ ਲਿਖ ਕੇ ਪਰਚੇ ਦੇ ਉੱਤੇ ਰੱਖ ਲਈ ਹੈ, ਜਾਂ ਅਸੀਂ ਤੁਹਾਡੇ ਕੋਲ ਪੁੱਛਿਆ ਨਹੀਂਗਾ ਤੇ ਤੁਸੀਂ ਜੋ ਸਮੱਸਿਆ ਤੁਹਾਡੀ ਹੈਗੀ ਹੈ ਉਹ ਪਰਚੇ ਲਿਖੀ ਹੋਈ ਤੇ ਮੁੜ ਕੇ ਉਹ ਪਰਚਾ ਕੱਢ ਕੇ ਦਿਖਾ ਦਿੰਦੇ ਨੇ। ਹੁਣ ਪਰਚਿਆਂ ਵਾਲੇ ਬਾਬੇ ਇੱਕ ਨਵੇਂ ਮਾਰਕੀਟ ਦੇ ਵਿੱਚ ਆ ਰਹੇ ਨੇ ਕਾਫੀ ਚਿਰ। ਜਿੱਥੇ ਤੱਕ ਬਾਬਿਆਂ ਦਾ ਸਵਾਲ ਹੈ, ਬਾਬੇ ਤਾਂ ਆਉਂਦੇ ਸੀਗੇ, ਲੇਕਿਨ ਹੁਣ ਇਹ ਜਿਹੜੀ ਤੁਹਾਨੂੰ ਮੈਂ ਵੀਡੀਓ ਦਿਖਾਈ ਹੈ, ਬੱਚੇ ਵੀ ਇਹ ਬਾਬਿਆਂ ਦੀ ਮਾਰਕੀਟ ਦੇ ਵਿੱਚ ਸ਼ਾਮਲ ਹੋ ਗਏ। ਬੱਚਿਆਂ ਨੂੰ ਵੀ ਜਿਹੜੇ ਹੈਗੇ ਬਾਬੇ ਬਣਾਉਣਾ ਸ਼ੁਰੂ ਕਰ ਦਿੱਤਾ। ਤਾਂ ਇਹ ਵੀ ਇੱਕ ਇਸ ਤਰ੍ਹਾਂ ਦਾ ਬੱਚਾ ਜਿਹੜਾ ਹੈਗਾ, ਉਹ ਮਤਲਬ ਪਰਚੇ ਕੱਢਣ ਵਾਲਾ ਜਿਹੜਾ ਚਮਤਕਾਰੀ ਬਾਬਾ ਜਿਹੜਾ ਹੁਣ ਦਾਅਵਾ ਕਰ ਰਿਹਾ ਵੀ ਮੈਂ ਪਰਚਾ ਜਿਹੜਾ ਪਹਿਲਾਂ ਬਣਾ ਕੇ ਰੱਖ ਦੂੰਗਾ, ਤੁਸੀਂ ਚਾਹੇ ਕਿਸੇ ਫੁੱਟਪਾਥ ਤੋਂ ਬੰਦਾ ਲੈ ਆਓ, ਮੈਂ ਉਹਦਾ ਵੀ ਮੇਰੇ ਕੋਲ ਪਰਚਾ ਬਣਾਇਆ ਹੋਊਗਾ ਤੇ ਮੈਂ ਸਹੀ ਸਹੀ ਦੱਸ ਦੂੰਗਾ। ਉਦੋਂ ਅਗਲੀ 2 ਕੁ ਮਿੰਟ ਦੀ ਵੀਡੀਓ ਹੋਰ ਹੈ, ਸੁਣੋ ਹੁਣ ਇਹ ਹੱਲ ਕਿਵੇਂ ਕਰਦਾ, ਇਲਾਜ ਕਿਵੇਂ ਕਰਦਾ।
घर पर समस्या बनी, बेटों के लिए चिंतित हैं, कृपा, दुआ, कृपा व दुआ दोनों काम करेगी। आशीर्वाद, चिंता ना करे, उपाय करे, उपाय का।
ਤੇ ਇਹਦਾ ਪਰਚੇ ਦਾ ਹੱਲ, ਇਹਦਾ ਜਿਹੜਾ ਵਿਅਕਤੀ ਹੈਗਾ, ਇਹ ਵਿਅਕਤੀ ਦੀ ਸਮੱਸਿਆ ਦਾ ਹੱਲ ਵੀ ਦੱਸਦਾ। ਹੁਣ ਇਹਦੇ ਵਿੱਚ ਨੋਟ ਕਰਨ ਵਾਲੀ ਗੱਲ ਹੈਗੀ ਆ ਕਿ ਜਦੋਂ ਇਹ ਜਿਹੜਾ ਬਜ਼ੁਰਗ ਵਿਅਕਤੀ ਇਸ ਬੱਚੇ ਦੇ ਮੂਹਰੇ ਬੈਠਾ ਹੈਗਾ, ਇਹਨੇ ਇੱਕ ਸਵਾਲ ਕਿਹਾ ਕਿ ਤੁਸੀਂ ਆਪ ਜਾਣਦੇ ਹੋ, ਤੁਸੀਂ ਆਪ ਦੱਸੋ। ਤਾਂ ਉਹਦੇ ਪਿੱਛੋਂ ਕੁਝ ਆਵਾਜ਼ਾਂ ਆ ਰਹੀਆਂ ਨੇ ਜਿਹੜੇ ਕਹਿ ਰਹੇ ਨੇ ਕਿ ਮਜ਼ਾਕ ਨਾ ਕਰੋ, ਸਹੀ ਸਹੀ ਆਪਦਾ ਤੁਸੀਂ ਉਹ ਦੱਸੋ, ਆਪਦੀ ਸਮੱਸਿਆ ਦੱਸੋ। ਜਿਹੜੇ ਪਿੱਛੋਂ ਕੁਝ ਹੋਰ ਬੰਦੇ ਉਸ ਬੱਚੇ ਦਾ ਸਹਿਯੋਗ ਕਰ ਰਹੇ ਆ, ਜਿਹੜੇ ਕੋਈ ਆਪਣੇ ਹੋਣਗੇ, ਘਰ ਦੇ ਹੋਣਗੇ, ਉਹਦੇ ਨੇੜੇ ਤੇੜੇ ਦੇ ਹੋਣਗੇ ਬੱਚੇ। ਹੁਣ ਉਸ ਵਿਅਕਤੀ ਨੇ ਖੁਦ ਹੀ ਦੱਸਤਾ ਕਿ ਮੇਰੇ ਪੋਤੇ ਦੀ ਨੌਕਰੀ ਨਹੀਂ ਲੱਗ ਰਹੀ, ਮੇਰੇ ਬੱਚੇ ਦੀ ਨੌਕਰੀ ਨਹੀਂ ਲੱਗ ਰਹੀ, ਘਰ ਦੇ ਵਿੱਚ ਸਮੱਸਿਆ। ਤੇ ਉਹਨੇ ਆਪਦੇ ਉਸ ਪਰਚੇ ਦੇ ਉੱਤੇ ਜਿਹੜਾ ਪਰਚਾ ਮੂਹਰੇ ਉਹਨੇ ਲਿਖਿਆ ਸੀਗਾ, ਬੋਲ ਕੇ ਪੜ੍ਹ ਕੇ ਸੁਣਾਤਾ ਤੇ ਕਹਿੰਦਾ ਵੀ ਹਾਂ, ਤੇਰੀ ਸਮੱਸਿਆ ਦਾ ਹੱਲ ਹੋ ਜਾਊਗਾ, ਉਪਾਅ ਤੇਰਾ ਅਸੀਂ ਕਰ ਦਿਆਂਗੇ, ਉਪਾਅ ਹੋ ਜਾਊਗਾ। ਹੁਣ ਇੱਥੇ ਸਵਾਲ ਇਹ ਹੈਗਾ ਵੀ ਨਾ ਤਾਂ ਇਹਨੇ ਪਰਚਾ ਕਿਸੇ ਨੂੰ ਪੜ੍ਹਾਇਆ, ਨਾ ਕਿਸੇ ਨੂੰ ਦਿਖਾਇਆ, ਇਹਨੇ ਆਪਦੇ ਕੋਲੋਂ ਹੀ ਸਾਰਾ ਕੁਝ ਜਿਹੜਾ ਸੀਗਾ ਉਹਨੂੰ ਦੱਸ ਦਿੱਤਾ, ਜਿਹੜਾ ਕਿ ਉਹ ਪਹਿਲਾਂ ਖੁਦ ਉਹ ਬਜ਼ੁਰਗ ਹੀ ਦੱਸ ਚੁੱਕਿਆ ਸੀਗਾ ਵੀ ਉਹਨੂੰ ਕੀ ਕੀ ਸਮੱਸਿਆ ਹੈਗੀ। ਤੇ ਉਹੀ ਜਵਾਕ ਨੇ ਦੁਹਰਾਤੀ ਗੱਲ ਵੀ ਤੈਨੂੰ ਆਹ ਸਮੱਸਿਆਵਾਂ ਹੈਗੀਆਂ ਨੇ, ਇਹਦਾ ਜਿਹੜਾ ਤੇਰਾ ਹੱਲ ਕਰ ਦਿਆਂਗੇ, ਤੁਹਾਡਾ ਹੱਲ ਹੋ ਜਾਊਗਾ। ਹੁਣ ਉਦੋਂ ਅਗਲੀ ਗੱਲ ਆਉਂਦੀ ਆ ਵੀ ਜਿਹੜੇ ਇਹ ਬਾਬੇ ਅੱਜ ਕੱਲ੍ਹ ਬਣ ਰਹੇ ਆ, ਹਰ ਦਿਨ ਦੇ ਵਿੱਚ ਮੇਰਾ ਖਿਆਲ ਵੀ 20-50 ਬਾਬੇ ਜਿਹੜੇ ਹਰ ਰੋਜ਼ ਨਵੇਂ ਪੈਦਾ ਹੋ ਰਹੇ ਆ। ਪਰ ਉਸ ਤੋਂ ਹੈਰਾਨੀ ਦੀ ਗੱਲ ਇਹ ਦੋਸਤੋ ਕਿ ਜਿਹੜੇ ਪਹਿਲਾਂ ਬਾਬੇ ਬਣੇ ਆ ਜਾਂ ਬਣ ਰਹੇ ਆ, ਉਹਨਾਂ ਦੀ ਕੁਛ ਉਮਰ ਤਾਂ ਹੈ, ਕੋਈ 30 ਸਾਲ ਦਾ ਹੈ, ਕੋਈ 25 ਸਾਲ ਦਾ, ਕੋਈ 40 ਸਾਲ ਦਾ ਹੈ, ਕੋਈ 50 ਸਾਲ ਦਾ। ਹੁਣ ਆਹ ਛੋਟੇ ਛੋਟੇ ਬੱਚੇ, 12-13 ਸਾਲ ਦਾ ਬੱਚਾ ਵੀ ਇੱਕ ਬਾਬਾ ਬਣਾ ਕੇ ਇਹਨਾਂ ਨੇ, ਮਤਲਬ ਜਿਹੜਾ ਪਰਚੇ ਕੱਢਣ ਵਾਲਾ ਬਾਬਾ ਬਣਾ ਕੇ ਇਹਨਾਂ ਨੇ ਪੇਸ਼ ਕਰਤਾ, ਜਦੋਂ ਕਿ ਇਸ ਬੱਚੇ ਦੀ ਪੜ੍ਹਨ ਲਿਖਣ ਦੀ ਉਮਰ ਹੈ ਔਰ ਇਹਨੂੰ ਮੇਰੇ ਖਿਆਲ ਆਪਣਾ ਆਪ ਵੀ ਪੂਰੀ ਤਰ੍ਹਾਂ ਸਵਾਰ ਕੇ ਨਹਾਉਣਾ ਵੀ ਨਾ ਆਉਂਦਾ ਹੋਵੇ, ਪਰ ਇਹਨੂੰ ਬਾਬਾ ਬਣਾ ਕੇ ਲੋਕਾਂ ਦੇ ਮੂਹਰੇ ਬਿਠਾ ਦਿੱਤਾ ਤੇ ਲੋਕਾਂ ਦੀ ਭੀੜ ਜਿਹੜੀ ਕਿ ਆਲੇ ਦੁਆਲੇ ਬੈਠੀ ਹੈ। ਇੱਥੇ ਨਹੀਂ ਗੱਲ ਆਉਂਦੀ, ਇਹ ਤਾਂ ਹਜੇ ਫਿਰ ਵੀ 12-13 ਸਾਲ ਦਾ ਵੱਡਾ ਬੱਚਾ ਹੈਗਾ, ਚਲੋ ਕੁਛ ਮਤਲਬ ਸੰਭਲਿਆ ਬੱਚਾ ਹੈਗਾ। ਇੱਕ ਆਹ ਤੁਹਾਡੀ ਸਕਰੀਨ ਤੇ ਹੋਰ ਹੈਗਾ ਬੱਚਾ, ਇਹ ਵੀ ਮਤਲਬ ਜਿਹੜੀ ਹੈਗੀ ਆ 5-4 ਮਿੰਟ ਦੀ ਜਿਹੜੀ ਵੀਡੀਓ ਜਿਹੜੀ ਹੈਗੀ ਆ ਤੁਹਾਡੀ ਸਕਰੀਨ ਦੇ ਉੱਤੇ। ਤਾਂ ਇਹ ਦੇਖੋ ਜੀ, ਆਹ ਤਾਂ ਸਾਰਾ ਹੀ ਬੱਚਾ 3-4 ਸਾਲ ਦਾ ਬੱਚਾ ਹੈ। ਆਹ ਇਹਦੇ ਦੁਆਲੇ ਵੀ ਭੀੜ ਬਹੁਤ ਬੈਠੀ ਹੈ। 3-4, 4 ਸਾਲ ਦਾ ਜਾਂ ਵੱਧ ਤੋਂ ਵੱਧ 5 ਸਾਲ ਦਾ ਬੱਚਾ, ਉਹ ਛੋਟਾ ਜਿਹਾ ਬੱਚਾ, ਦੱਸੋ ਇਹ ਵੀ ਬਾਬਾ ਬਣਾ ਰੱਖਿਆ, ਇਹਨੂੰ ਬਾਬਾ ਬਣਾ ਕੇ ਮਾਰਕੀਟ ਦੇ ਵਿੱਚ ਨਵਾਂ ਲੈ ਆਂਦਾ। ਹੁਣ ਇੱਥੇ ਗੱਲ ਬਸ ਨਹੀਂ ਦੋਸਤੋ, ਆਹ ਤੁਹਾਡੀ ਸਕਰੀਨ ਦੇ ਉੱਤੇ ਇੱਕ ਵੀਡੀਓ ਹੋਰ ਦੇਖੋ। ਆਹ ਵੀ ਬੱਚਾ ਹੈਗਾ, 6-7 ਸਾਲ ਦਾ ਬੱਚਾ ਹੈਗਾ। ਤੇ ਆਸੇ ਪਾਸੇ ਦੇਖੋ ਕਿਵੇਂ ਨੋਟਾਂ ਦੇ ਢੇਰ ਲੱਗੇ ਆ ਔਰ ਲੋਕ ਦੇਖੋ। ਆ ਲਓ ਜੀ, ਆਹ ਸਿਗਰਟਾਂ ਵੀ ਫੜਾ ਦਿੱਤੀਆਂ ਦੋ ਇਕੱਠੀਆਂ ਲਾ ਕੇ। ਆਹ ਕਿਆ ਬਾਤ ਆ, ਆਹ ਲੈ ਭੋਰਾ ਪਰ ਬੱਚਾ ਦੋ ਸਿਗਰਟਾਂ ਲਾ ਕੇ ਫੜਾ ਦਿੱਤੀਆਂ ਇਹਨਾਂ ਨੂੰ ਸੁਲਫੇ ਦੀਆਂ।
ਕਿੱਥੋਂ ਤੱਕ ਹੁਣ ਇਹਨੂੰ ਸਿਗਰਟਾਂ ਫੜਾਉਣ ਵਾਲੇ ਕੋਈ ਬਾਹਰੋਂ ਤਾਂ ਹੈ ਨਹੀਂ ਗੇ, ਤੇ ਇਹਨੂੰ ਬਾਬਾ ਬਣਾਉਣ ਵਾਲੇ ਬਾਹਰੋਂ ਨਹੀਂ, ਇਹਦੇ ਆਪਦੇ ਮਾਂ ਬਾਪ, ਰਿਸ਼ਤੇਦਾਰ, ਜਿਹੜੇ ਆਲੇ ਦੁਆਲੇ ਦੇ ਲੋਕ ਉਹੀ ਹੈ, ਇੱਕ ਛੋਟੇ ਜਿਹੇ ਬੱਚੇ ਨੂੰ ਬਾਬਾ ਬਣਾ ਕੇ। ਹੁਣ ਇਹ ਨਿੱਕੇ ਨਿੱਕੇ ਬੱਚੇ ਹੈ ਤੇ ਇਹਨਾਂ ਬੱਚਿਆਂ ਨੂੰ ਸਮਾਰ ਕੇ ਖਾਣਾ ਵੀ ਨਹੀਂ ਆਉਂਦਾ ਗਾ, ਨਹਾਉਣਾ ਧੋਣਾ ਵੀ ਨਹੀਂ ਆਉਂਦਾ ਗਾ ਐਡੇ ਛੋਟੇ ਬੱਚਿਆਂ ਨੂੰ, ਤੇ ਇਹਨਾਂ ਨੇ ਬਾਬੇ ਬਣਾ ਕੇ ਸਟੇਜ ਦੇ ਉੱਤੇ ਬਿਠਾ ਦਿੱਤੇ ਤੇ ਆਸੇ ਪਾਸੇ ਲਾਤੀ ਲੋਕਾਂ ਨੇ ਭੀੜ। ਉਦੋਂ ਵੀ ਗਾਹਾਂ ਕੀ ਹੈ ਕਿ ਇਸ ਬੱਚੇ ਦੇ ਹੱਥ ਦੇ ਵਿੱਚ ਇੱਕ ਨਹੀਂ ਦੋ ਸਿਗਰਟਾਂ ਫੜਾਤੀਆਂ ਇਕੱਠੀਆਂ। ਕੋਈ ਵੱਡਾ ਬੰਦਾ ਤਾਂ ਇੱਕ ਸਿਗਰਟ ਪੀਂਦਾ, ਉਹਨੂੰ ਇਕੱਠੀਆਂ ਦੋ ਸਿਗਰਟਾਂ ਫੜਾਤੀਆਂ। ਹੁਣ ਜਿਹੜਾ 4-5 ਸਾਲ ਦੇ ਬੱਚੇ ਨੂੰ 4-5 ਸਾਲ ਦੀ ਉਮਰ ਦੇ ਵਿੱਚ ਹੀ ਸਿਗਰਟਾਂ ਪੀਣ ਲਾਤਾ, ਦੋ ਦੋ ਸਿਗਰਟਾਂ ਪੀਣ ਲਾਤਾ, ਉਹ ਵੱਡਾ ਹੋ ਕੇ ਅੱਗੇ ਕੀ ਕਰੂਗਾ? ਪਹਿਲੀ ਗੱਲ ਤਾਂ ਉਹਦੇ ਵੱਡੇ ਹੋਣ ਦੀ ਉਮੀਦ ਹੀ ਘੱਟ ਹੈ, ਕਿਉਂਕਿ ਐਡੇ ਛੋਟੇ ਬੱਚਾ ਜਿਹੜਾ, ਜਿਹਦਾ ਸਰੀਰ ਵਿਕਸਿਤ ਨਹੀਂ ਹੋਇਆ, ਜਿਹਦੇ ਸਰੀਰ ਦੇ ਅੰਗ ਵੀ ਪੂਰੇ ਵਿਕਸਿਤ ਨਹੀਂ ਹੋਏ, ਡਿਵੈਲਪ ਨਹੀਂ ਹੋਏਗੇ, ਕੱਚੀ ਉਮਰ ਦੇ ਵਿੱਚ, ਤੇ ਜਦੋਂ ਸਿਗਰਟਾਂ ਫੜਾਤੀਆਂ ਉਹਦੇ ਹੱਥਾਂ ਦੇ ਵਿੱਚ ਤੇ ਰੋਜ਼ ਹੀ ਸਿਗਰਟਾਂ ਪੀਂਦਾ ਹੋਊਗਾ ਜਦੋਂ ਸ਼ਰਧਾਲੂਆਂ ਦੇ ਸਾਹਮਣੇ, ਤਾਂ ਘੱਟੋ ਘੱਟ ਜਿਹੜਾ ਫੇਫੜਿਆਂ ਦਾ ਕੈਂਸਰ ਇਹਦਾ ਪੱਕਾ ਹੈ। ਜੇ ਐਂ ਸਿਗਰਟਾਂ ਪੀਂਦਾ ਰਿਹਾ 5-4 ਸਾਲ ਤਾਂ, ਜੇ ਫੇਫੜਿਆਂ ਦਾ ਕੈਂਸਰ ਨਾ ਹੋਇਆ ਤਾਂ ਇਹਨੂੰ ਜਿਹੜਾ ਟੀਬੀ ਹੈ ਉਹ ਤਾਂ ਪੱਕੀ ਹੈ। ਯਾਨੀ ਕਿਵੇਂ ਉਸ ਬੱਚੇ ਦੀ ਜ਼ਿੰਦਗੀ ਨਾਲ ਖੇਡ ਰਹੇ ਆ। ਜਿਹੜੀ ਉਮਰ ਦੇ ਵਿੱਚ ਬੱਚੇ ਨੇ ਖੇਡਣਾ ਸੀਗਾ ਦੋਸਤਾਂ ਨਾਲ, ਜਾਂ ਜਿਹੜੀ ਉਮਰ ਦੇ ਬੱਚੇ ਨੇ ਸਕੂਲ ਜਾਣਾ ਸੀ, ਉਸ ਉਮਰ ਦੇ ਵਿੱਚ ਇਹਨਾਂ ਨੂੰ ਬਾਬੇ ਬਣਾ ਕੇ ਔਰ ਨਸ਼ੇੜੀ ਬਣਾਇਆ ਜਾ ਰਿਹਾ। ਆਪਦੇ ਹੱਥੀਂ ਜਿਹੜਾ ਹੈਗਾ ਬੱਚਿਆਂ ਨੂੰ ਜ਼ਹਿਰ ਦਿੱਤਾ ਜਾ ਰਿਹਾ, ਸਿਗਰਟਾਂ ਪਿਆਈਆਂ ਜਾ ਰਹੀਆਂ। ਫਿਰ ਵੱਡੇ ਹੋ ਕੇ ਚਿਲਮਾਂ ਪੀਣਗੇ, ਫਿਰ ਹੁੱਕੇ ਪੀਣਗੇ, ਫਿਰ ਉਦੋਂ ਵੱਡੇ ਨਸ਼ੇ ਕਰਨਗੇ। ਹੁਣ ਉਸ ਤੋਂ ਇਲਾਵਾ ਉਹ ਜਿਹੜੇ ਲੋਕ ਨੇ, ਜਿਹੜੇ ਇਹਨਾਂ ਦੇ ਆਲੇ ਦੁਆਲੇ ਆਪਣੀਆਂ ਸਮੱਸਿਆਵਾਂ ਲੈ ਕੇ ਆਏ ਨੇ, ਜਿਹੜੇ ਆਪਣੇ ਦੁੱਖਾਂ ਦਾ ਨਿਵਾਰਨ ਸਮਝ ਕੇ ਆਏ ਵੀ ਸਾਡੇ ਦੁੱਖਾਂ ਦਾ ਨਿਵਾਰਨ ਹੋਊਗਾ, ਉਹਨਾਂ ਲੋਕਾਂ ਦੀ ਮਾਨਸਿਕਤਾ ਤਾਂ ਵੈਸੇ ਅੰਧ ਵਿਸ਼ਵਾਸੀ ਮਾਨਸਿਕਤਾ ਹੈਗੀ ਆ। ਉਹਨਾਂ ਦੇ ਕਿੰਤੂ ਪਰੰਤੂ ਕਰਨ ਤੋਂ ਪਹਿਲਾਂ ਘੱਟੋ ਘੱਟ ਇੰਨਾ ਤਾਂ ਦਿਮਾਗ ਲਾ ਲੈਣਾ ਵੀ ਯਾਰ ਇੱਕ ਛੋਟਾ ਬੱਚਾ, 4 ਸਾਲ ਦਾ ਬੱਚਾ, 6-7 ਸਾਲ ਦਾ ਬੱਚਾ, 10, 11, 12 ਸਾਲ ਦਾ ਬੱਚਾ, ਜਿਹੜਾ ਆਪਣੇ ਆਪ ਨੂੰ ਨਹੀਂ ਮਤਲਬ ਉਹ ਕਰ ਸਕਦਾ, ਆਪਦੀ ਕਿਰਿਆ ਨੂੰ ਨਹੀਂ ਜਿਹੜਾ ਸੁਧਾਰ ਸਕਦਾ ਗਾ, ਉਹ ਦੂਜਿਆਂ ਦਾ ਕੀ ਹੱਲ ਕਰੂਗਾ? ਹੁਣ ਜਿਹੜੀ ਅਗਲੀ ਗੱਲ ਆਉਂਦੀ ਹੈਗੀ ਆ ਵੀ ਜਿਹੜੀਆਂ ਇਹਨਾਂ ਦੇ ਸ਼ਕਤੀਆਂ ਦਾ ਦਾਅਵਾ ਕੀਤਾ ਜਾਂਦਾ ਹੈਗਾ ਜਾਂ ਜਿਹੜੀਆਂ ਚਮਤਕਾਰਾਂ ਦਾ ਉਮੀਦ ਲੈ ਕੇ ਇਹ ਸ਼ਰਧਾਲੂ ਲੋਕ, ਇਹ ਲੋਕ ਇਹਨਾਂ ਕੋਲੇ ਆਉਂਦੇ ਆ, ਉਹਨਾਂ ਦੀ ਅਸਲੀਅਤ ਕੀ ਹੈ? ਦੋਸਤੋ, ਇਸ ਚੀਜ਼ ਦਾ ਇੱਕ ਧਿਆਨ ਦੇਣ ਯੋਗ ਗੱਲ ਹੈ, ਇੱਕ ਵਿਚਾਰਨ ਯੋਗ ਗੱਲ ਹੈ, ਮੈਂ ਤੁਹਾਡੇ ਰੂਬਰੂ ਕਰਨ ਗਿਆ। ਵੈਸੇ ਤਾਂ ਇਹੋ ਜਿਹੀ ਕੋਈ ਸ਼ਕਤੀ ਨਹੀਂ ਹੈ, ਕੋਈ ਚਮਤਕਾਰ ਨਹੀਂ ਹੈ। ਹੁਣ ਤੱਕ ਵਿਗਿਆਨ ਨੇ ਬੜੇ ਬੜੇ ਚਮਤਕਾਰਾਂ ਦੇ ਰਹੱਸ ਜਿਹੜੇ ਸੀਗੇ ਲਾਹ ਦਿੱਤੇ, ਪਰਦੇ ਫਾਸ਼ ਕਰ ਦਿੱਤੇ।
ਪਰ ਮੈਂ ਇੱਕ ਤੁਹਾਨੂੰ ਇਸ ਚੀਜ਼ ਐਗਜ਼ਾਮਪਲ ਦੇ ਕੇ, ਇੱਕ ਉਦਾਹਰਨ ਦੇ ਕੇ ਤੁਹਾਡੇ ਮੈਂ ਰੂਬਰੂ ਕਰਨ ਲੱਗਿਆ ਕਿ ਜੇ ਕੁਝ ਸਮੇਂ ਲਈ, ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ ਵੀ ਕੋਈ ਚਮਤਕਾਰ ਨਹੀਂ ਹੁੰਦਾ ਧਰਤੀ ਦੇ ਉੱਤੇ, ਇਹ ਸਿਰਫ ਤੇ ਸਿਰਫ ਇੱਕ ਪਖੰਡ ਹੈ, ਜਿਹੜੇ ਲੋਕਾਂ ਨੂੰ ਇਸ ਤਰ੍ਹਾਂ ਦੇ ਪਖੰਡ ਕਰਕੇ ਮੂਰਖ ਬਣਾਇਆ ਜਾਂਦਾ ਹੈ ਤੇ ਲੋਕਾਂ ਨੂੰ ਮਗਰ ਲਾਇਆ ਜਾਂਦਾ, ਉਹਨਾਂ ਦੀ ਲੁੱਟ ਕੀਤੀ ਜਾਂਦੀ ਹੈ, ਆਰਥਿਕ, ਮਾਨਸਿਕ, ਸਰੀਰਕ ਲੁੱਟ ਕੀਤੀ ਜਾਂਦੀ ਹੈ। ਪਰ ਜੇ ਆਪਾਂ 2 ਮਿੰਟ ਲਈ ਮੰਨ ਲੈਂਦੇ ਹਾਂ ਵੀ ਭਾਈ ਚਮਤਕਾਰ ਹੈਗੇ ਆ, ਤਾਂ ਫਿਰ ਉਹਨਾਂ ਚਮਤਕਾਰਾਂ ਨੂੰ ਹਾਸਲ ਕਰਨ ਵਾਸਤੇ ਕੀ ਕਰਨਾ ਪੈਂਦਾ ਹੈ? ਉਹ ਫਲਸਫਾ ਕੀ ਕਹਿੰਦਾ ਹੈ? ਜਿਹੜਾ ਭਗਤੀ ਦਾ ਫਲਸਫਾ ਹੈ, ਭਗਤੀ ਦਾ ਫਲਸਫਾ ਕੀ ਕਹਿੰਦਾ ਹੈ? ਉਹ ਇਹ ਗੱਲ ਕਹਿੰਦਾ ਹੈਗਾ ਵੀ ਜਦੋਂ ਇਸ ਅਵਸਥਾ ਨੂੰ ਪ੍ਰਾਪਤ ਕਰਨ ਲਈ ਬਹੁਤ ਕਠਿਨ ਤਪੱਸਿਆ ਕਰਨੀ ਪੈਂਦੀ ਹੈ, ਬਹੁਤ ਵੱਡਾ ਚਿੰਤਨ ਕਰਨਾ ਪੈਂਦਾ ਹੈ, ਸਮਾਧੀਆਂ ਲਾਉਣੀਆਂ ਪੈਂਦੀਆਂ, ਭਗਤੀ ਕਰਨੀ ਪੈਂਦੀ ਹੈ, ਸਿਮਰਨ ਕਰਨਾ ਪੈਂਦਾ ਹੈ ਤੇ ਹੋਰ ਬਹੁਤ ਸਾਰੀਆਂ ਅਵਸਥਾ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਤੇ ਜੇਕਰ ਉਸ ਭਗਤੀ ਦੀ ਗੱਲ ਨੂੰ ਮੰਨ ਲਿਆ ਜਾਵੇ ਤਾਂ ਇਹਦਾ ਮਤਲਬ ਇਹ ਹੈ ਕਿ ਉਸ ਅਵਸਥਾ ਦੇ ਵਿੱਚੋਂ ਕਠਿਨ ਤਪੱਸਿਆ ਕਰਨੀ, ਸਿਮਰਨ ਕਰਨਾ, ਹੋਰ ਕਰਨਾ, ਸਾਰਾ ਕੁਛ ਕਰਨਾ, ਤਾਂ ਕਈ ਸਾਲ ਲੱਗ ਜਾਂਦੇ ਹਨ। ਤੇ ਉਸ ਫਲਸਫੇ ਅਨੁਸਾਰ ਕਈ ਸਾਲਾਂ ਦੀ ਕਠਿਨ ਤਪੱਸਿਆ ਤੋਂ ਬਾਅਦ, ਮਿਹਨਤ ਤੋਂ ਬਾਅਦ ਫਿਰ ਜਿਹੜੀਆਂ ਜਿਨ੍ਹਾਂ ਨੂੰ ਸ਼ਕਤੀਆਂ ਕਹਿੰਦੇ ਨੇ ਲੋਕ, ਕਹਿੰਦੇ ਵੀ ਫਿਰ ਪ੍ਰਾਪਤ ਹੁੰਦੀਆਂ ਨੇ। ਹੁਣ ਜਿਹੜਾ ਬੱਚਾ 5 ਸਾਲ ਦਾ, ਜਿਹੜਾ ਬੱਚਾ 4 ਸਾਲ ਦਾ, ਉਹਨੇ ਕਿਹੜੀ ਭਗਤੀ ਕਰ ਲਈ, ਕਿਹੜੀ ਕਠਿਨ ਤਪੱਸਿਆ ਕਰ ਲਈ, ਕਿਹੜੀ ਉਹਨੇ ਸਾਧਨਾ ਕਰ ਲਈ ਕਿ ਜਿਹੜੀਆਂ ਉਹਨੂੰ ਸ਼ਕਤੀਆਂ ਪ੍ਰਾਪਤ ਹੋ ਗਈਆਂ। ਹਜੇ ਉਹਨੇ ਸੁਰਤ ਤਾਂ ਸੰਭਾਲੀ ਨਹੀਂ, ਉਹਨੂੰ ਨਲੀ ਦਾ ਬੁੰਝਣੇ ਨਹੀਂ ਆਈ ਸਮਾਰ ਕੇ, ਆਪਣੇ ਆਪ ਉਹ ਨਹਾ ਨਹੀਂ ਸਕਦਾ, ਤੇ ਉਹਨੇ ਕਿਹੜੀ ਕਠਿਨ ਸਾਧਨਾ ਕਰ ਲਈ ਵੀ ਜਿਹੜੀਆਂ ਉਹਨੂੰ ਸ਼ਕਤੀਆਂ ਪ੍ਰਾਪਤ ਹੋ ਗਈਆਂ। ਹੁਣ ਇੱਥੋਂ ਹੀ ਪਤਾ ਲੱਗਦਾ ਸਾਡੇ ਲੋਕਾਂ ਦੀ ਮਾਨਸਿਕਤਾ ਦਾ, ਅੰਧ ਵਿਸ਼ਵਾਸੀ ਮਾਨਸਿਕਤਾ ਦਾ, ਕਿ ਜਿਹੜੀ ਅੰਧ ਵਿਸ਼ਵਾਸੀ ਮਾਨਸਿਕਤਾ ਹੈਗੀ ਹੈ ਜਾਂ ਅੰਧ ਵਿਸ਼ਵਾਸੀ ਲੋਕ ਹੈਗੇ ਆ, ਉਹਨਾਂ ਦਾ ਕਿਸ ਕਦਰ ਜਿਹੜਾ ਹੈਗਾ ਬ੍ਰੇਨ ਵਾਸ਼ ਹੋ ਚੁੱਕਿਆ ਹੈ ਕਿ ਉਹ ਇਸ ਗੱਲ ਨੂੰ ਨਹੀਂ ਸਮਝ ਰਹੇ ਕਿ ਇੱਕ 4 ਸਾਲ ਦਾ ਬੱਚਾ, ਇੱਕ 6, 5, 6 ਸਾਲ ਦਾ ਬੱਚਾ, ਇੱਕ 10, 11 ਸਾਲ ਦਾ ਬੱਚਾ, ਛੋਟੇ ਛੋਟੇ ਬੱਚੇ ਜਿਹੜੇ ਖੁਦ ਨਾ ਨਹਾ ਸਕਦੇ ਆ, ਨਾ ਖੁਦ ਖਾ ਸਕਦੇ ਆ, ਨਾ ਖੁਦ ਆਪਣੀ ਦਿਨਚਰਿਆ ਜਿਹੜੀ ਹੈਗੀ ਉਹਨੂੰ ਨਿਭਾ ਸਕਦੇ ਆ, ਉਹਨਾਂ ਕੋਲ ਇਹੋ ਜਿਹੀਆਂ ਸ਼ਕਤੀਆਂ ਕਿੱਥੋਂ ਆਈਆਂ, ਕਿੱਥੋਂ ਉਹਨਾਂ ਨੇ ਭਗਤੀਆਂ ਕਰ ਲਈਆਂ, ਕਿੱਥੋਂ ਉਹਨਾਂ ਨੇ ਸਾਧਨਾ ਕਰ ਲਈ? ਕਿਉਂਕਿ ਜਿਹੜੀਆਂ ਇਹ ਸ਼ਕਤੀਆਂ ਦੀ ਜਿਹੜੀ ਗੱਲ ਕਰਦੀ ਹੈ, ਉਹ ਤਾਂ ਇਹ ਜਿਹੜਾ ਫਲਸਫਾ ਗੱਲ ਕਰਦਾ, ਉਹ ਤਾਂ ਇਹੀ ਗੱਲ ਕਰਦਾ ਨਾ ਵੀ ਭਗਤੀਆਂ ਕਰਨੀਆਂ ਪੈਂਦੀਆਂ ਨੇ, ਤੇ ਫਿਰ ਉਹਨਾਂ ਨੇ ਕਿਹੜੀਆਂ ਭਗਤੀਆਂ ਕਰ ਲਈਆਂ ਨੇ? ਤੇ ਜੇ ਭਗਤੀਆਂ ਨਹੀਂ ਹੋਈਆਂ, ਉਹਨਾਂ ਕੋਲ ਸ਼ਕਤੀਆਂ ਕਿੱਥੋਂ ਆ ਗਈਆਂ? ਹਾਲਾਂਕਿ ਸ਼ਕਤੀਆਂ ਤਾਂ ਹੁੰਦੀਆਂ ਨਹੀਂ।
ਤਾਂ ਇਹ ਯਾਨੀ ਕਿ ਅੱਜ ਜਦੋਂ ਇੱਕ ਪਾਸੇ 21ਵੀਂ ਸਦੀ ਹੈ, ਵਿਗਿਆਨ ਦਾ ਯੁੱਗ ਹੈ, ਸਾਇੰਸ ਦਾ ਯੁੱਗ ਹੈ, ਦੁਨੀਆ ਜਿਹੜੀ ਹੈਗੀ ਆ ਉਹ ਦਿਨੋਂ ਦਿਨ ਤਰੱਕੀ ਕਰਦੀ ਜਾ ਰਹੀ ਹੈ, ਪਰ ਸਾਡੇ ਲੋਕ ਕਿਹੜੇ ਪਾਸੇ ਜਾ ਰਹੇ ਨੇ? ਸਾਡੇ ਲੋਕ ਬਾਬਾ ਬਾਬਾ ਵਾਲੇ ਪਾਸੇ ਤੁਰ ਪਏ। ਪਹਿਲਾਂ ਵੱਡੇ ਬਾਬੇ ਬਣਦੇ ਸੀ, ਹੁਣ ਛੋਟੇ ਛੋਟੇ ਬੱਚਿਆਂ ਨੂੰ ਬਾਬੇ ਬਣਾਉਣ ਲੱਗ ਗਏ। ਹੁਣ ਜਦੋਂ ਸਾਡੇ ਲੋਕਾਂ ਦਾ ਇੱਧਰਲੇ ਪਾਸੇ ਨੂੰ ਤੁਰ ਪਿਆ ਰੁਝਾਨ, ਤਾਂ ਫਿਰ ਇਸ ਦੇਸ਼ ਨੇ ਤਰੱਕੀ ਕੀ ਸੁਆਹ ਕਰਨੀ ਹੈ? ਇੱਥੇ ਡਾਕਟਰ, ਇੰਜੀਨੀਅਰ, ਇੱਥੇ ਵਕੀਲ, ਜੱਜ, ਬੜੇ ਬੜੇ ਅਫਸਰ ਕਿੱਥੋਂ ਪੈਦਾ ਹੋਣਗੇ ਜਦੋਂ ਲੋਕਾਂ ਨੂੰ ਬਚਪਨ ਤੋਂ ਬੱਚਿਆਂ ਨੂੰ ਬਾਬੇ ਬਣਾਉਣਾ ਸ਼ੁਰੂ ਕਰ ਦਿੱਤਾ? ਕਿਹੜੀ ਡਿਵੈਲਪਮੈਂਟ ਹੋਊਗੀ ਇਸ ਮੁਲਕ ਦੀ? ਕਿਉਂਕਿ ਡਿਵੈਲਪਮੈਂਟ ਤਾਂ ਉਹਨਾਂ ਲੋਕਾਂ ਨੇ ਕਰਨੀ ਹੈ ਨਾ। ਇੱਥੇ ਵਿਗਿਆਨੀ ਜੇ ਪੈਦਾ ਹੋਣਗੇ, ਵਿਗਿਆਨੀ ਬਣਨਗੇ, ਇੱਥੇ ਡਾਕਟਰ ਬਣਨਗੇ, ਇੱਥੇ ਇੰਜੀਨੀਅਰ ਬਣਨਗੇ, ਫੇਰ ਹੀ ਪੁਲ ਬਣਨਗੇ, ਡਾਕਟਰ ਬਣਨਗੇ, ਫੇਰ ਹੀ ਲੋਕਾਂ ਦੇ ਇਲਾਜ ਜਿਹੜੇ ਹੈਗੇ ਆ, ਤਕਨੀਕਾਂ ਨਿਕਲਣਗੀਆਂ, ਜਾਂ ਹੋਰ ਜਿਹੜੇ ਹੈਗੇ ਆ ਅਧਿਕਾਰੀ ਬਣਨਗੇ, ਉਹ ਡਿਵੈਲਪਮੈਂਟ ਕਰਨਗੇ। ਉਹ ਬਣਨਗੇ ਕਿੱਥੇ ਜਦੋਂ ਲੋਕਾਂ ਨੇ ਤਾਂ ਬਾਬੇ ਬਣਾਉਣੇ ਸ਼ੁਰੂ ਕਰਤਾ ਬੱਚਿਆਂ ਨੂੰ? ਕਿਉਂਕਿ ਇਹ ਇੱਕੋ ਇੱਕ ਇਹ ਧੰਦਾ ਹੈਗਾ ਬਾਬਾ ਬਾਬਾ ਦਾ, ਇੱਕੋ ਇੱਕ ਇਹ ਧੰਦਾ ਹੈਗਾ ਵੀ ਜਿੱਥੇ ਨਾ ਕੁਛ ਲੱਗਣਾ ਨਾ ਲਗਾਉਣਾ, ਥੋੜ੍ਹਾ ਜਿਹਾ ਭੇਸ ਧਾਰ ਕੇ ਸਟੇਜ 'ਤੇ ਬਹਿ ਜਾਓ, ਜਿਵੇਂ ਬੱਚੇ ਦੇ ਦਿਖਾਇਆ ਵੀ ਕਿਵੇਂ ਨੋਟਾਂ ਢੇਰ ਲੱਗੇ ਆ, ਤਾਂ ਆਟੋਮੈਟਿਕਲੀ ਉੱਤੇ ਨੋਟਾਂ ਦੇ ਢੇਰ ਲੱਗ ਜਾਂਦੇ ਆ ਤੇ ਦਿਨਾਂ ਦੇ ਵਿੱਚ ਹੀ ਵਾਰੇ ਨਿਆਰੇ ਹੋ ਜਾਂਦੇ ਆ। ਨਾਲੇ ਲੋਕ ਸੇਵਾ ਕਰਦੇ ਆ, ਨਾਲੇ ਲੋਕ ਪੈਸਾ ਦਿੰਦੇ ਆ, ਤੇ ਸਾਰੇ ਜਿਹੜੇ ਸੁੱਖ ਸੁਵਿਧਾਵਾਂ ਦਾ ਜਿਹੜਾ ਸਾਧਨ ਹੈ ਉਹ ਮੁਹੱਈਆ ਹੋ ਜਾਂਦਾ। ਤੇ ਐਦੋਂ ਵਧੀਆ ਹੋਰ ਕੋਈ ਧੰਦਾ ਨਹੀਂ ਹੈ। ਇਸ ਕਰਕੇ ਜਿਹੜੇ ਲੋਕ ਦਿਨੋਂ ਦਿਨ ਜਿਹੜੇ ਹੈਗੇ ਇਸ ਧੰਦੇ ਵੱਲ ਵੱਧ ਰਹੇ ਆ। ਦੂਜੀ ਜਿਹੜੀ ਕਸਰ ਕੱਢ ਦਿੱਤੀ ਸੋਸ਼ਲ ਮੀਡੀਆ ਨੇ। ਜਦੋਂ ਸੋਸ਼ਲ ਮੀਡੀਆ 'ਤੇ ਇੱਕ ਕੋਈ ਵੀ ਇਹੋ ਜਿਹੀ ਚੀਜ਼ ਵਾਇਰਲ ਹੋ ਜਾਂਦੀ ਹੈ, ਤਾਂ ਉਹਦੀ ਦੇਖਾ ਦੇਖੀ ਫਿਰ ਜਿਹੜੇ ਹੈਗੇ ਆ ਹੋਰ ਲੋਕ ਵੀ ਉਸ ਪਾਸੇ ਜਿਹੜੇ ਹੈਗੇ ਤੁਰ ਪੈਂਦੇ ਆ। ਜਦੋਂ ਇੱਕ ਬੱਚਾ ਆ ਗਿਆ ਤਾਂ ਫਿਰ ਉਹਨੇ ਹੋਰ ਦੂਜੇ ਨੇ ਵੀ ਕਿਹਾ ਜੀ ਮੈਂ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਾਂ ਇਕੱਲੀ। ਫਿਰ ਦੂਜਾ ਕਹਿੰਦਾ ਵੀ ਆਪਾਂ ਜਿਹੜਾ ਦੇਖੋ ਉਹਨੂੰ ਬਾਬੇ ਨੇ ਜਿਹੜਾ ਸੀਗਾ ਉਹਨੇ ਇੱਕ ਬੱਚਾ ਬਾਬਾ ਬਣਾਇਆ ਤੇ ਦਿਨਾਂ ਦੇ ਵਿੱਚ ਜਿਹੜਾ ਸੀਗਾ ਮਾਲਾ ਮਾਲ ਹੋ ਗਏ, ਆਪਣੇ ਬੱਚੇ ਨੂੰ ਵੀ ਲਾ ਦੇ ਇੱਧਰਲੇ ਪਾਸੇ। ਤੇ ਦੇਖਾ ਦੇਖੀ ਫਿਰ ਉਹਦੇ ਉੱਤੇ ਜਿਹੜਾ ਹੈਗਾ ਲੋਕ ਇਸ ਪਾਸੇ ਨੂੰ ਤੁਰੇ ਜਾਂਦੇ ਆ। ਸੋ ਇਹਦੇ ਲਈ ਇੱਕ ਦੁੱਖ ਹੀ ਕਹਿ ਸਕਦੇ ਆਪਾਂ, ਇੱਕ ਦੁੱਖ ਦੀ ਗੱਲ ਹੀ ਕਹਿ ਸਕਦੇ ਹਾਂ ਕਿ ਜਦੋਂ ਇੱਕ ਪਾਸੇ ਇਹ ਤਕਨੀਕ ਦਾ ਯੁੱਗ ਹੈ, ਵਿਗਿਆਨ ਦਾ ਯੁੱਗ ਹੈ, ਦੁਨੀਆ ਤਰੱਕੀ ਕਰ ਰਹੀ ਹੈ, ਪਰ ਸਾਡੇ ਲੋਕਾਂ ਦੇ ਵਿੱਚ ਜਿਹੜਾ ਅੰਧ ਵਿਸ਼ਵਾਸ ਹੈ, ਨਵੇਂ ਤੋਂ ਨਵੇਂ ਤਰੀਕਿਆਂ ਦੇ ਨਾਲ, ਨਵੇਂ ਤੋਂ ਨਵੀਂ ਤਕਨੀਕ ਦੇ ਨਾਲ ਸਾਡੇ ਲੋਕਾਂ 'ਚ ਅੰਧ ਵਿਸ਼ਵਾਸ ਭਰਿਆ ਜਾ ਰਿਹਾ ਹੈ, ਲੋਕਾਂ ਦੇ ਬ੍ਰੇਨ ਵਾਸ਼ ਕੀਤੇ ਜਾ ਰਹੇ ਹੈ, ਲੋਕਾਂ ਦੀ ਮਾਨਸਿਕਤਾ ਨੂੰ ਖੁੰਢਾ ਕੀਤਾ ਜਾ ਰਿਹਾ। ਤਾਂ ਇਹੋ ਜਿਹੇ ਹਾਲਾਤ ਦੇ ਵਿੱਚ ਇਸ ਦੇਸ਼ ਤਰੱਕੀ ਕਰੂਗਾ, ਇਹਦੀਆਂ ਸੰਭਾਵਨਾਵਾਂ ਬਿਲਕੁਲ ਮੱਧਮ ਨੇ। ਸੋ ਅੱਗੇ ਵਧਣ ਲਈ ਜ਼ਰੂਰੀ ਹੈ ਕਿ ਮਨੁੱਖ ਜਿਹੜਾ ਹੈਗਾ ਉਹ ਸਮੇਂ ਦੇ ਹਾਣ ਦਾ ਬਣੇ।
ਤੇ ਸਮੇਂ ਦੇ ਹਾਣ ਦੀ ਮੰਗ ਇਹ ਹੈ ਕਿ ਅੱਜ ਵਿਗਿਆਨ ਦਾ ਯੁੱਗ ਹੈ, ਤਕਨੀਕ ਦਾ ਯੁੱਗ ਹੈ, ਤੇ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਵਿਗਿਆਨ ਦੇ, ਤਕਨੀਕ ਦੇ ਹਾਣ ਦੇ ਬਣਾਵਾਂਗੇ ਤਾਂ ਅੱਗੇ ਡਿਵੈਲਪਮੈਂਟ ਹੋਣਗੇ, ਨਹੀਂ ਤਾਂ ਫਿਰ ਉਹ ਬਾਬੇ ਬਣ ਕੇ ਜਿਵੇਂ ਸਿਗਰਟਾਂ ਪੀਂਦੇ, ਫਿਰ ਸਿਗਰਟਾਂ ਪੀਣਗੇ, ਚਿਲਮਾਂ ਪੀਣਗੇ, ਭੰਗ ਸੁਲਫੇ ਪੀਣਗੇ, ਸ਼ਰਾਬਾਂ ਪੀਣਗੇ, ਨਸ਼ੇ ਕਰਨਗੇ। ਤੇ ਹੋਰ ਜਦੋਂ ਇਹ ਨਸ਼ੇ ਆ ਜਾਂਦੇ ਨੇ ਜਿੱਥੇ, ਉੱਥੇ ਫਿਰ ਹੋਰ ਮਾੜੀਆਂ ਅਲਾਮਤਾਂ ਆ ਜਾਂਦੀਆਂ ਨੇ। ਅਕਸਰ ਹੀ ਦੇਖਦੇ ਹਾਂ ਹੁਣ ਬਹੁਤ ਸਾਰਾ ਜਿੱਥੇ ਸੋਸ਼ਲ ਮੀਡੀਆ ਤੇ ਬਾਬਿਆਂ ਦਾ ਪ੍ਰਚਾਰ ਹੋ ਰਿਹਾ ਹੈ, ਬਾਬਿਆਂ ਦੀ ਵਾਹ ਵਾਹ ਹੋ ਰਹੀ ਹੈ, ਉੱਥੇ ਸੋਸ਼ਲ ਮੀਡੀਆ ਤੇ ਬਾਬਿਆਂ ਦਾ ਬਹੁਤ ਸਾਰਾ ਜਲੂਸ ਵੀ ਨਿਕਲ ਰਿਹਾ ਹੈ, ਉਹ ਵੀ ਦੇਖ ਰਹੇ ਹਾਂ। ਤੇ ਉਹਦਾ ਕਾਰਨ ਇਹੀ ਹੈ ਕਿ ਫਿਰ ਜਦੋਂ ਇਹ ਨਸ਼ੇ ਪੱਤੇ ਜਿਹੜੇ ਸੁਲਫੇ, ਗਾਂਜੇ, ਸਿਗਰਟਾਂ, ਸ਼ਰਾਬ, ਭੁੱਕੀ, ਹੋਰ ਇਹ ਉਹ ਜਿੰਨਾ ਕੁਛ ਨਸ਼ੇ ਕਰਦੇ ਨੇ, ਉਹ ਨਸ਼ਿਆਂ ਨੇ ਮਾੜੀਆਂ ਅਲਾਮਤਾਂ ਨੂੰ ਹੀ ਪੈਦਾ ਕਰਨਾ ਹੈ। ਧੰਨਵਾਦ। ਵੀਡੀਓ ਚੰਗੀ ਲੱਗੀ ਜ਼ਿਆਦਾ ਤਾਂ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣਾ ਵਿਚਾਰ ਜ਼ਰੂਰ ਦੇਣਾ। ਕੱਲ੍ਹ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਨਮਸਕਾਰ।